ਦੇਖੋ ਜੀ, ਆਪਣੀ ਵਾਰਡ ਨੂੰ ਬਚਾਉਂਦੇ ਹੋਏ ਐਮਸੀ ਸਾਹਿਬ, ਸਾਰਾ ਮਹੱਲਾ ਐਮਸੀ ਸਾਹਿਬ ਦੇ ਨਾਲ ਆ। ਇਹ ਕੰਧ ਤੋੜ ਕੇ ਐਮਸੀ ਸਾਹਿਬ ਸਾਰੇ ਘਰਾਂ ਦਾ ਬਚਾਅ ਕਰਨ ਡੇ ਜੇ, ਅਸ਼ੋਕ ਕੁਮਾਰ ਭੁੱਟੋ ਜੀ। ਪੂਰਾ ਮਹੱਲਾ ਐਮਸੀ ਸਾਹਿਬ ਦੇ ਨਾਲ ਆ ਜੀ। ਪਾਣੀ ਨੇ ਬਹੁਤ ਤਬਾਹੀ ਮਚਾਤੀ ਹੈ ਜੀ। ਪੂਰੇ ਗੀਤਾ ਭਵਨ ਮਹੱਲੇ ਨੂੰ ਬਚਾਉਣ ਵਾਸਤੇ ਐਮਸੀ ਅਸ਼ੋਕ ਕੁਮਾਰ ਭੁੱਟੋ ਜੀ ਨਾਲ ਸਾਰਾ ਯੂਥ ਵਿੰਗ ਤਿਆਰ ਹੈ। ਪਾਣੀ ਬਹੁਤ ਜ਼ਿਆਦਾ ਆ ਗਿਆ ਘਰਾਂ 'ਚ, ਐਮਸੀ ਸਾਹਿਬ ਇਕੱਲੇ ਡਟੇ ਨੇ।
ਆਓ ਆਓ, ਅੱਗੇ ਆਓ ਜੀ।
ਇਹ ਕੰਧ ਕਰਕੇ ਪਾਣੀ ਸਾਰਾ ਰੁਕਿਆ ਜੀ ਮਾਈ ਦੇ ਤਲਾਅ ਨੂੰ ਜਾਣ ਨੂੰ। ਜੇ ਪਾਣੀ ਸਾਰਾ ਚੱਲ ਜਾਏਗਾ ਤੇ ਘਰਾਂ ਦਾ ਬਚਾਅ ਹੋ ਜਾਊਗਾ। ਗੀਤਾ ਭਵਨ ਦੀ ਬੈਕ ਸਾਈਡ ਤੇ ਬਹੁਤ ਜ਼ਿਆਦਾ ਪਾਣੀ ਹੋਣ ਕਰਕੇ ਐਮਸੀ ਸਾਹਿਬ ਭੁੱਟੋ ਸਾਹਿਬ ਜੀ ਜਾਇਜ਼ਾ ਲੈਣ ਆਏ ਨੇ ਘਰਾਂ ਦਾ, ਪੁੱਛਗਿੱਛ ਕਰ ਰਹੇ ਨੇ ਤੇ ਵੇਖ ਰਹੇ ਨੇ। ਦੇਖੋ ਜੀ, ਬਹੁਤ ਜ਼ਿਆਦਾ ਪਾਣੀ ਹੋ ਗਿਆ, ਮਹੱਲਾ ਸਾਰਾ ਇਕੱਠਾ ਹੋਇਆ ਵਾ। ਸਾਰੇ ਘਰਾਂ 'ਚ ਪਾਣੀ ਵੜ ਗਿਆ ਜੀ।